ਜਿਸ ਟਾਈਮ ਅਸੀਂ ਸ਼ੁਰੂਆਤ ਕੀਤੀ ਹੈ, ਇੱਥੇ ਤਾਂ ਕਈ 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 ਸੰਸਕਾਰ ਹੋਏ ਹੁੰਦੇ ਤੇ ਅਸੀਂ ਪਹਿਲਾਂ ਆ ਕੇ ਤਾਂ ਕਿ ਬੱਚੇ ਡਰ ਨਾ ਜਾਣ, ਸਾਰੀ ਸੁਆਹ ਆਪਣਾ ਇਕੱਠੀ ਕਰਕੇ ਹੋਰ ਪਾਸੇ ਸਿੱਟਣੀ। ਪੰਜ ਛੇ ਸਾਲ ਇਦਾਂ ਹੀ ਚੱਲਦਾ ਰਿਹਾ। ਹੁਣ ਪੰਜ ਚਾਰ ਸਾਲ ਤੋਂ ਇੱਥੇ ਹਾਲੇ ਵੀ ਕੋਈ ਸੰਸਕਾਰ ਹੋਇਆ ਹੁੰਦਾ ਇੱਥੇ।
ਵੀ ਕਈ ਵਾਰ ਛੋਟੀ ਉਮਰ ਦੇ ਬੱਚੇ ਵੀ ਤੁਹਾਡੇ ਨਾਲ ਸੇਵਾ ਕਰਦੇ ਆ, ਉਹ ਉਹ ਪ- ਕਦੀ ਆਉਂਦੀ ਸੀ ਉਹਨਾਂ ਦੇ ਧਿਆਨ ਦੇ ਵਿੱਚ ਗੱਲ, ਕਦੀ ਇਦਾਂ ਗੱਲ ਕਰਦੇ ਸੀ?
ਨਹੀਂ, ਇਹ ਸਥਾਨ ਇਹ ਹੈ ਚਾਹੀਦੇ, ਇੱਥੇ ਆ ਕੇ ਤਾਂ ਉਹੀ ਚੀਜ਼ ਯਾਦ ਹੀ ਨਹੀਂ ਰਹਿੰਦੀ ਕਿਸੇ ਦੇ।
ਹਾਂ। fatehgarh sahib ਦੀ ਧਰਤੀ ਤੇ ਸੰਗਤ ਦੀ ਆਮਦ ਦੇ ਹਿਸਾਬ ਨਾਲ ਲੰਗਰਾਂ ਦੀ ਬਹੁਤਾਤ ਹੁੰਦੀ ਹੈ, ਹਰ ਤਰ੍ਹਾਂ ਦਾ ਲੰਗਰ ਤੁਹਾਨੂੰ ਮਿਲਦਾ ਹੈ। ਇਹ ਇਹ ਤੁਹਾਨੂੰ ਅ, ਤੁਸੀਂ ਆਮ ਸੁਣਦੇ ਹੋ ਕਿ ਲੰਗਰ ਬਹੁਤ ਜ਼ਿਆਦਾ ਨੇ, ਪਰ ਉਸ ਦੇ ਵਿਚਾਲੇ ਕੁਝ ਚੀਜ਼ਾਂ ਵਿਲੱਖਣ ਹੋ ਜਾਂਦੀਆਂ, ਵੱਖਰੀਆਂ ਹੋ ਜਾਂਦੀਆਂ ਕਿ ਲੰਗਰ ਨੂੰ ਇਕੱਲੇ ਲੰਗਰ ਦੇ ਰੂਪ ਦੇ ਵਿੱਚ ਅਸੀਂ ਦੇਖਦੇ ਹਾਂ। ਆਹ ਤੁਹਾਨੂੰ ਅਸੀਂ ਵਿਲੱਖਣਤਾ ਇਸ ਲੰਗਰ ਦੀ ਇਹ ਅ, ਇੱਕ ਦਿਖਾਵਾਂਗੇ ਜਿਹੜੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇੱਕ ਵਾਰ ਤਸਵੀਰ ਇੱਧਰਲੀ ਦਿਖਾ ਦਿਓ ਕਿ ਇੱਥੇ ਅ, ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਬਕਾਇਦਾ ਮੱਖਣ ਔਰ ਲੱਸੀ ਜਿਹੜੀ ਹੈ ਇਹਦਾ ਲੰਗਰ ਚੱਲਦਾ ਹੈ। ਔਰ ਕਈ ਸਾਲਾਂ ਤੋਂ ਅ, ਇਹ ਪਿੰਡ ਜਿਹੜਾ ਹੈਗਾ ਹੈ, ਇਹ ਇੱਥੇ ਲੰਗਰ ਲਾਉਂਦਾ। ਪਰ ਇਹਦੀ ਵਿਲੱਖਣਤਾ ਕੀ ਹੈ ਇਸ ਲੰਗਰ ਦੀ, ਇਸ ਜਗ੍ਹਾ ਦੀ ਵਿਲੱਖਣਤਾ, ਖਾਸੀਅਤ ਇਹ ਹੈ ਕਿ ਇਹ ਲੰਗਰ ਮੜੀਆਂ ਦੇ ਵਿੱਚ ਲੱਗਾ ਹੋਇਆ। ਇੱਥੇ ਮੜੀਆਂ ਸਨ ਅ, ਔਰ ਇਹ ਲੰਗਰ ਦੇ ਜਿਹੜੇ ਸੇਵਾਦਾਰ ਹੈਗੇ ਆ ਪਿੰਡ ਵਾਸੀ ਆ, ਪਹਿਲਾਂ ਆ ਕੇ ਉਹਨਾਂ ਨੂੰ ਉਹਨਾਂ ਦੀ ਸਾਫ਼ ਸਫਾਈ ਕਰਦੇ ਸੀ, ਫਿਰ ਆ ਕੇ ਇੱਥੇ ਲੰਗਰ ਲੱਗਦਾ ਸੀ। ਸਾਰੀ ਅਸੀਂ ਜਾਣਕਾਰੀ ਵੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਕਿਹੜਾ ਪਿੰਡ ਹੈ ਜੀ?
ਕੰਬਾਲਾ ਪਿੰਡ ਜੀ।
ਕੰਬਾਲਾ, ਇਹ ਮੋਹਾਲੀ, ਮੋਹਾਲੀ ਚ ਹੈ।
ਹਾਂਜੀ, ਮੋਹਾਲੀ ਜ਼ਿਲ੍ਹੇ ਚ ਹੈ ਜੀ। ਹਾਂਜੀ
ਅੱਛਾ, ਪ- ਸਾਨੂੰ ਇਹ ਪਤਾ ਲੱਗਾ ਸੀ ਕਿ ਤੁਸੀਂ ਇੱਥੇ ਆ ਕੇ ਪਹਿਲਾਂ ਇੱਥੇ ਮੜੀਆਂ ਸੀ, ਪਹਿਲਾਂ ਆ ਕੇ ਸਾਫ਼ ਸਫਾਈ ਕਰਦੇ ਹੋ ਤੁਸੀਂ।
ਹਾਂਜੀ, ਪਹਿਲੇ ਸੀਗੀਆਂ ਦੋ ਕੁ ਸਾਲ, ਹੁਣ ਤੇ ਨਹੀਂ ਵੈਸੇ ਲੱਗ ਦਿਖਦੀਆਂ।
ਹਾਂ
ਪਹਿਲੇ ਤੇ ਅਸੀਂ ਆ ਕੇ ਸਾਫ਼ ਕਰਦੇ ਸੀਗੇ ਜੀ, ਮੜੀਆਂ ਦੀ ਸੁਆਹ ਵਗੈਰਾ ਅਸੀਂ ਸਾਫ਼ ਕਰਕੇ ਪਾਸੇ ਸੁੱਟਦੇ ਸੀਗੇ ਜੀ, ਫੇਰ ਅਸੀਂ ਲੰਗਰ ਲਾਉਂਦੇ ਸੀਗੇ ਜੀ ਇੱਥੇ।
ਹਾਂ ਹਾਂ
ਹੁਣ ਨਹੀਂ ਵੈਸੇ ਦੋ ਕੁ ਸਾਲ ਤੋਂ ਦਿਖਦੀਆਂ, ਪਤਾ ਨਹੀਂ ਤਾਂ ਹਟਾ ਦੀਆਂ ਜੀ ਇੱਥੋਂ।
ਹਾਂ।
ਹਾਂ ਜੀ, ਹੁਣ ਉਹ ਤੋਂ ਬਾਅਦ ਸਾਫ਼ ਹੀ ਮਿਲਦਾ ਹੁਣ ਤਾਂ।
ਇਹ ਇਹ ਕਿ- ਕਿੰਨੇ ਕੁ ਸਾਲਾਂ ਤੋਂ ਲਾ ਰਹੇ ਹੋ ਜੀ ਲੰਗਰ ਤੁਸੀਂ?
ਹਾਂਜੀ, ਅਸੀਂ ਤਕਰੀਬਨ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਲਾ ਰਹੇ ਹਾਂ। ਦੋ ਹਜ਼ਾਰ ਗਿਆਰਾਂ ਤੋਂ ਸਾਡਾ ਲੰਗਰ ਲੱਗ ਰਿਹਾ ਇੱਥੇ।
ਠੀਕ ਹੈ।
ਹਾਂਜੀ ਹਾਂ।
ਅਹ ਅੱਛਾ, ਤੇ ਇਹ ਉਦੋਂ ਤੋਂ ਹੀ ਇਹ ਸੀਗਾ ਕਿ ਇੱਥੇ ਮੜੀਆਂ ਸੀਗੀਆਂ ਤੇ ਆ ਕੇ ਸਾਫ਼ ਕਰਦੇ ਸੀ, ਉਦੋਂ ਕੀ ਕੁਝ ਕਰਨਾ ਪੈਂਦਾ ਸੀ ਤੁਹਾਨੂੰ?
ਜਿਸ ਟਾਈਮ ਅਸੀਂ ਸ਼ੁਰੂਆਤ ਕੀਤੀ ਹੈ, ਇੱਥੇ ਤਾਂ ਕਈ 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 ਸੰਸਕਾਰ ਹੋਏ ਹੁੰਦੇ ਤੇ ਅਸੀਂ ਪਹਿਲਾਂ ਆ ਕੇ ਤਾਂ ਕਿ ਬੱਚੇ ਡਰ ਨਾ ਜਾਣ, ਸਾਰੀ ਸੁਆਹ ਆਪਣਾ ਇਕੱਠੀ ਕਰਕੇ ਹੋਰ ਪਾਸੇ ਸਿੱਟਣੀ।
ਹਾਂ
ਪੰਜ ਛੇ ਸਾਲ ਇਦਾਂ ਹੀ ਚੱਲਦਾ ਰਿਹਾ।
ਹਾਂ।
ਹੁਣ ਪੰਜ ਚਾਰ ਸਾਲ ਤੋਂ ਇੱਥੇ ਹਾਲੇ ਵੀ ਕੋਈ ਸੰਸਕਾਰ ਹੋਇਆ ਹੁੰਦਾ ਇੱਥੇ।
ਹਲੇ ਵੀ ਹਲੇ ਵੀ ਕੋਈ ਨਾ ਕੋਈ ਹੋਇਆ ਹੁੰਦਾ।
ਹਾਲੇ ਕੋਈ ਨਾ ਕੋਈ ਹੋਇਆ ਹੁੰਦਾ।
ਹੁਣ ਘਟ ਗਈ ਜੀ ਵੈਸੇ ਬਹੁਤ।
ਵੈਸੇ ਪਹਿਲਾਂ ਪਹਿਲਾਂ ਤਾਂ ਬਹੁਤ ਜ਼ਿਆਦਾ ਹੁੰਦੇ ਸੀਗੇ, ਹੁਣ ਕੋਈ ਕੋਈ ਹੁੰਦਾ ਹੈ।
ਅੱਛਾ, ਫਿਰ ਜ- ਰਾਤ ਨੂੰ ਜਦੋਂ ਕਈ ਵਾਰ, ਵੈਸੇ ਤਾਂ ਅਜਿਹੀ ਕੋਈ ਗੱਲ ਹੁੰਦੀ ਨਹੀਂ, ਪਰ ਫਿਰ ਵੀ ਕਈ ਵਾਰ ਛੋਟੀ ਉਮਰ ਦੇ ਬੱਚੇ ਵੀ ਤੁਹਾਡੇ ਨਾਲ ਸੇਵਾ ਕਰਦੇ ਆ, ਉਹ ਉਹ ਪ- ਕਦੀ ਆਉਂਦੀ ਸੀ ਉਹਨਾਂ ਦੇ ਧਿਆਨ ਦੇ ਵਿੱਚ ਗੱਲ, ਕਦੀ ਇਦਾਂ ਗੱਲ ਕਰਦੇ ਸੀ?
ਨਹੀਂ, ਇਹ ਸਥਾਨ ਇਹ ਹੈ ਚਾਹੀਦੇ, ਇੱਥੇ ਆ ਕੇ ਤਾਂ ਉਹੀ ਚੀਜ਼ ਯਾਦ ਹੀ ਨਹੀਂ ਰਹਿੰਦੀ ਕਿਸੇ ਦੇ।
ਹਾਂ
ਹਾਂ ਜੀ ਹਾਂ, ਹਾਂ ਜੀ ਹਾਂ, ਇੱਥੇ ਤਾਂ ਇਹੀ।
ਇਹ ਲੰਗਰ ਦੇ ਵਿੱਚ ਬੜੀ ਸ਼ਾਂਤੀ ਮਿਲੀ ਹੈ ਪ੍ਰਸ਼ਾਦਾ ਛਕਣ ਨੂੰ।
ਜੀ,
ਕੋਈ ਵਾਹਿਗੁਰੂ ਦੀ ਕਿਰਪਾ ਹੈ ਇਸ ਸਥਾਨ ਤੇ।
ਹਾਂ, ਠੀਕ ਹੈ।
ਹਾਂਜੀ, ਬਹੁਤ ਸ਼ਾਂਤੀ ਸੀ, ਲੰਗਰ ਛਕਿਆ ਤੇ ਬੜਾ ਆਨੰਦ ਆਇਆ ਛਕਣ 'ਚ।
ਹੂੰ ਹੂੰ।
ਅੱਛਾ ਜੀ, ਮੈਂ ਮੈਂ ਇਹੋ ਗੱਲ ਕਰ ਰਿਹਾ ਸੀਗਾ ਕਿ ਕਈ ਵਾਰ ਦਿਮਾਗ 'ਚ ਆ ਜਾਂਦੀ ਹੈ ਬੱਚਿਆਂ ਦੇ ਰਾਤ ਨੂੰ ਬੈਠਿਆ ਜਦੋਂ ਕਿਤੇ ਲੰਗਰ ਬੰਦ ਹੁੰਦਾ, ਕਦੀ ਇਹੋ ਜਿਹੀ ਗੱਲ ਤਾਂ ਨਹੀਂ ਹੋਈ?
ਨਹੀਂ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਬਾਕੀ ਤਾਂ ਅਸੀਂ ਤਕਰੀਬਨ ਪਹਿਲਾਂ ਹੀ ਆ ਕੇ ਅਸੀਂ ਸਫਾਈ ਕਰ ਜਾਂਦੇ ਤੇ ਵੀ ਬੱਚਿਆਂ ਨੂੰ ਕੋਈ ਚੀਜ਼ ਦਾ ਪਤਾ ਹੀ ਨਾ ਲੱਗੇ।
ਅੱਛਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ।
ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸੀਗਾ।
ਅੱਛਾ,
ਅਸੀਂ ਆਪਸ ਵਿੱਚ ਕਹੀ ਕਰਦੇ ਨੇ ਵੀ ਦੇਖੋ ਅਸੀਂ ਅੱਜ ਮੜੀਆਂ 'ਚ ਪਏ ਐ, ਜੇ ਕਿਸੇ ਨੂੰ ਕੋਈ ਉੱਦਾਂ ਕਹਿ ਦੇ ਜਾ ਕੇ ਵੀ ਤੂੰ ਮੜੀਆਂ 'ਚ ਜਾ ਕੇ ਪੈ- ਪੈ ਜਾ, ਇੱਕ ਰਾਤ ਕੱਟ ਲੈ, ਤਾਂ ਕੋਈ ਨਹੀਂ ਕੱਟਦਾ। ਅਸੀਂ ਚਾਰ ਚਾਰ ਰਾਤਾਂ ਤੇ ਕੱਟ ਕੇ ਜਾਂਦੇ ਹਾਂ।
ਤੁਸੀਂ ਦੱਸਦੇ ਵੀ ਸੀ ਪਿੰਡ ਜਾ ਕੇ?
ਹਾਂਜੀ ਹਾਂ, ਸਾਰਿਆਂ ਨੂੰ ਪਤਾ ਸੀਗਾ, ਵੱਡੇ ਬੰਦਿਆਂ ਨੂੰ ਪਤਾ ਸੀਗਾ।
ਅੱਛਾ, ਵਡੇਰੀ ਉਮਰ ਦੇ ਬੰਦੇ ਪਹਿਲਾਂ ਆ ਕੇ ਇੱਥੇ ਸਾਫ਼ ਸਫਾਈ ਕਰ ਜਾਂਦੇ ਸੀ।
ਹਾਂ ਜੀ, ਹਾਂ ਜੀ, ਹਾਂ। ਬੱਚੇ ਤਾਂ ਬਾਅਦ ਚ ਆਉਂਦੇ ਨਾ, ਜਦੋਂ ਲੰਗਰ ਦੀ ਤਿਆਰੀ ਹੁੰਦੀ। ਅਸੀਂ ਦਸ ਦਿਨ ਪਹਿਲਾਂ ਆ ਕੇ ਇੱਥੇ ਸਾਫ਼ ਸਫਾਈ ਕਰਨੀ ਸਾਰਾ ਕੁਝ।
ਹਾਂਜੀ। ਹੂੰ
ਜਗ੍ਹਾ ਵੀ ਬਲਕਿ ਸਾਨੂੰ ਤੀਹ ਪੈਂਤੀ ਫੁੱਟ ਚੜਾਈ ਅਲੋਟ ਹੋਈ ਹੋਈ ਹੈ। ਸਾਡਾ ਪਿਛਲੇ ਪਾਸੇ ਜਾ ਕੇ ਤਾਂ ਸਾਡਾ ਗੁਜ਼ਾਰਾ ਹੁੰਦਾ, ਨਹੀਂ ਤਾਂ ਜਿੱਦਾਂ ਸਾਡਾ ਲੰਗਰ ਚੱਲਦਾ ਉਨੀ ਸਾਨੂੰ ਜਗ੍ਹਾ ਮਿਲੀ ਨਹੀਂ ਹੋਈ ਹੈ।
ਹੂੰ ਕੀ ਇਹ ਇਹਦਾ ਮਤਲਬ ਬਾਕੀ ਲੰਗਰਾਂ ਦੇ ਨਾਲੋਂ ਤੁਹਾਨੂੰ ਐਕਸਟਰਾ ਐਫਰਟ ਕਰਨਾ ਪੈਂਦਾ ਸੀ?
ਹਾਂ ਜੀ, ਇੰਨੀ ਜਗ੍ਹਾ ਮਿਲਣੀ ਚਾਹੀਦੀ ਹੈ। ਹਾਂ ਜੀ ਹਾਂ, ਸਾਨੂੰ ਤਾਂ ਬਹੁਤ ਜ਼ਿਆਦਾ ਘੱਟ ਜਗ੍ਹਾ ਮਿਲੀ ਹੋਈ ਹੈ।
ਹਾਂ
ਹੁਣ ਲੋਕਾਂ ਕੋਲ ਕਿਸੇ ਕੋਲ ਪੰਜਾਹ ਫੁੱਟ ਚੌੜੀ ਹੈ, ਕਿਸੇ ਕੋਲ ਸੱਠ ਫੁੱਟ ਹੈ।
ਹਾਂ
ਹਾਂ ਜੀ ਹਾਂ, ਸਾਡੇ ਕੋਲ ਪ- ਪੈਂਤੀ ਫੁੱਟ ਦਾ ਫਰੰਟ ਹੈ। ਉਹ ਤਾਂ ਅਸੀਂ ਜਿਹੜੀ ਬਾਉਂਡਰੀ ਕਰੀ ਹੈ ਉਹਦੇ ਨੀਚੇ ਨੂੰ ਰਸਤਾ ਬਣਾ ਕੇ ਪਿੱਛੇ ਅਸੀਂ ਅਹ, ਰਾਸ਼ਨ ਤਿਆਰ ਕਰਨ ਦਾ ਉਹ ਬਣਾਉਂਦੇ ਹਾਂ, ਤਾਂ ਸਾਰਾ ਚੱਲਦਾ। ਇੱਥੇ ਤਾਂ ਤੁਹਾਡੇ ਸਾਹਮਣੇ ਵਰਤਾਉਣ ਵਰਤਾਉਣ ਦੀ ਜਗ੍ਹਾ ਪੂਰੀ ਨਹੀਂ ਹੈ, ਵਰਤਾਉਣ ਦੀ ਵੀ ਜਗ੍ਹਾ ਪੂਰੀ ਨਹੀਂ ਹੈ।
ਅਸੀਂ ਦੇਖਿਆ ਕਿ ਮਸ਼ੀਨਾਂ ਲੱਗੀਆਂ ਹੋਈਆਂ ਨੇ, ਸਾਗ ਬਣਾਉਣ ਵਾਲੀਆਂ, ਸਬਜ਼ੀ ਪ੍ਰਸ਼ਾਦਾ ਤਿਆਰ ਕਰਨ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਇਹ ਪਿੰਡ ਨੇ ਆਪਣੀਆਂ ਹੀ ਖਰੀਦ ਲਈਆਂ ਫਿਰ?
ਆਪਣੇ ਹੀ ਖਰੀਦੀਆਂ ਹੋਈਆਂ ਜੀ, ਸਾਰਾ ਕੁਛ ਆ।
ਠੀਕ ਹੈ।
ਲੱਸੀ ਇੱਥੇ ਤਿਆਰ ਹੋ ਰਹੀ ਹੈ, ਮੱਖਣ ਇੱਥੇ ਤਿਆਰ ਹੋ ਰਿਹਾ, ਸਾਗ ਇੱਥੇ ਤਿਆਰ ਹੋ ਰਿਹਾ, ਸਾਰਾ ਚੀਜ਼ ਇੱਥੇ ਤਿਆਰ ਹੋ ਰਹੀ ਹੈ।
ਇੱਥੇ ਮਤਲਬ ਵੱਡੀ ਗਿਣਤੀ ਸੰਗਤ ਆਉਂਦੀ ਹੈ ਜੀ ਫਿਰ?
ਨਹੀਂ, ਬਹੁਤ ਬਹੁਤ ਵੱਡੀ ਗਿਣਤੀ ਸੰਗਤ ਹੁੰਦੀ ਹੈ। ਅਰੇ ਸੰਗਤ ਜਿਹੜੀ ਹੈ ਸੇਵਾ ਕਰਨ ਵਾਲੀ, ਇਹ ਵੀ ਸੰਗਤ ਬਹੁਤ ਤਗੜੀ ਹੈ।
ਹਾਂ
ਸਾਡੇ ਨਾਲ ਇੱਕ ਹੋਰ ਸੰਗਤ ਦੂਰੋਂ ਆਉਂਦੀ ਹੈ, ਮਡੇਲਾ ਸਾਹਿਬ ਤੋਂ ਆਉਂਦੇ ਨੇ, ਇਹ ਮਤਲਬ ਅਕਾਲੀ ਫੁੱਲਾ ਸਿੰਘ ਦੇ ਪਿੰਡ ਦੇ।
ਹਾਂ
ਇਹ ਸਾਡੇ ਨਾਲ ਸੇਵਾ ਕਰਾਉਣ ਦੇ ਵਿੱਚ ਬਹੁਤ ਮਦਦ ਕਰਾਉਂਦੇ ਨੇ।
ਤਿੰਨ ਦਿਨ ਪਹਿਲਾਂ ਇਹਨਾਂ
ਸੱਤ ਤੋਂ ਚਾਰ ਹਾਂ, ਇਹ ਉੱਥੋਂ ਆਉਂਦੇ ਨੇ, ਇਹ ਸਾਡੇ ਨਾਲ ਲੰਗਰ ਸੇਵਾ ਕਰਾਉਂਦੇ ਨੇ।
ਅੱਛਾ, ਅਕਾਲੀ ਫੂਲਾ ਸਿੰਘ ਜੀ ਦੇ ਪਿੰਡ ਤੋਂ ਆਏ।
ਇਹ ਸੱਤ ਤੋਂ ਚਾਰ ਦਿਨ ਪਹਿਲਾਂ ਲੰਗਰ ਇਹ ਲਾਉਂਦੇ ਨੇ। ਅਸੀਂ ਇਹਨਾਂ ਨੂੰ ਸਾਰਾ ਕੁਝ ਸੰਯੋਗ ਦਿੰਦੇ ਹਾਂ, ਬਾਲਣ, ਭਾਂਡਾ, ਠੀਕਰ ਸਭ ਕੁਝ।
ਅੱਛਾ। ਹਾਂ
ਇਹ ਆਪਣਾ ਰਾਸ਼ਨ ਲਿਆਉਂਦੇ ਨੇ ਤੇ ਸਾਡੇ ਕੋਲ ਇਸ ਲੰਗਰ ਲਾਉਂਦੇ ਨੇ। ਸਾਨੂੰ ਇਹਨਾਂ ਦਾ ਇਹ ਲਾਲਚ ਹੈ ਕਿ ਸਾਡੇ ਨਾਲ ਸੇਵਾ ਕਰਾਉਂਦੇ ਨੇ, ਕਿਉਂਕਿ ਸਾਡੇ ਕੋਲ ਸੇਵਾਦਾਰ ਦੀ ਘਾਟ ਹੁੰਦੀ ਹੈ।
ਹਾਂ ਹਾਂ
ਅਸੀਂ ਮੋਹਾਲੀ ਏਰੀਏ ਦੇ ਹਾਂ, ਉੱਧਰ ਮਤਲਬ ਜਿਹੜਾ ਲੇਬਰ ਬਹੁਤ ਮਹਿੰਗਾ ਹੈ ਤੇ ਬਹੁਤ ਔਖਾ ਹੈ, ਮਤਲਬ ਜਿਹੜਾ ਲੇਬਰ ਕਰਨੀ ਉਹ ਅਸੀਂ ਹੁੰਦੇ ਹਾਂ।
ਹਾਂ ਹਾਂ
ਬਾਕੀ ਸਾਡੇ ਪਿੰਡ ਦੇ ਆਉਂਦੇ, ਗੁਆਂਢੀ ਪਿੰਡ ਤੋਂ ਵੀ ਸਾਡੇ ਕੋਲ ਮੁੰਡੇ ਆਉਂਦੇ ਨੇ, ਸਾਡੇ ਨਾਲ ਸੇਵਾ ਕਰਾਉਂਦੇ ਨੇ।
ਹੂੰ ਅੱਛਾ, ਕਿਹੜਾ ਪਿੰਡ ਹੈ ਜੀ ਤੁਹਾਡਾ?
ਬਾਕੀ ਬਾਕੀ ਇਹ ਸਾਡੇ ਇਹ ਸਾਡੇ ਜਿਹੜੇ ਬੋਲੇ ਸੀਗੇ ਪ੍ਰਧਾਨ ਸਾਹਿਬ ਨੇ,
ਪਿੰਡ ਦੇ ਲਸੀ ਹਾਂ ਜੀ।
ਅੱਛਾ, ਤੁਹਾਨੂੰ ਵੀ ਪਹਿਲਾਂ ਇਦਾਂ ਜਿਵੇਂ ਬਾਪੂ ਜੀ ਹੋਰੀ ਦੱਸ ਰਹੇ?
ਨਾ ਜੀ ਨਾ, ਮੈਂ ਤਾਂ ਇਹਨਾਂ ਦਾ ਮਗਰ ਹੀ ਲੱਗ ਗਿਆ ਪੰਜ ਚਾਰ ਸਾਲ ਤੋਂ।
ਅੱਛਾ
ਪਹਿਲਾਂ ਪਹਿਲਾਂ ਨਹੀਂ ਮੈਨੂੰ ਪਤਾ ਹੈਗਾ ਨਹੀਂ ਕੋਈ।
ਅੱਛਾ ਅੱਛਾ, ਤੁਹਾਡਾ ਤਜਰਬਾ ਹੁਣ ਦਾ ਹੀ ਆ।
ਹਾਂ ਜੀ, ਹੁਣ ਕੀ ਹਮਾਰਾ ਪੰਜ ਸੱਤ ਸਾਲ ਲਗਾ, ਪਹਿਲਾਂ ਨਹੀਂ।
ਠੀਕ ਹੈ, ਚਾਰ ਪੰਜ ਸਾਲਾਂ ਤੋਂ ਲੰਗਰ ਲਾਉਂਦੇ।
ਹਾਂ ਜੀ, ਪੰਜ ਚਾਰ ਸਾਲ ਤੋਂ।
ਠੀਕ ਹੈ। ਅੱਛਾ, ਓਵਰਆਲ ਜੇ ਮੈਂ ਤੁਹਾਨੂੰ ਸਮਝਾਉਣਾ ਚਾਹਾਂ ਕਿ ਸੰਗਤ ਬਹੁਤ ਉਤਸ਼ਾਹ ਨਾਲ ਆਉਂਦੀ ਹੈ। ਖੈਰ ਹੁਣ ਤਾਂ ਬਹੁਤ ਫਰਕ ਪੈ ਗਿਆ, ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਤਾਂ ਕੁਝ ਵੀਡੀਓ ਇਦਾਂ ਦੀਆਂ ਆਉਂਦੀਆਂ ਸੀਗੀਆਂ ਕਿ ਵਾਜੇ ਵਜਾ ਰਹੇ ਨੇ ਬਹੁਤ ਜ਼ਿਆਦਾ, ਕਹਿ ਲਓ ਕਿ ਜਿਹਨੂੰ ਆਪਾਂ ਖੱਪ ਦਾ ਨਾਮ ਦੇ ਲਓ, ਹੁਣ ਘਟਿਆ।
ਹਾਂਜੀ ਹਾਂਜੀ। ਅਸੀਂ ਅਸੀਂ ਵੀ ਅਸੀਂ ਵੀ ਚਾਰ ਪੰਜ ਚਾਰ ਪੰਜ ਸਾਲ ਪਹਿਲਾਂ ਅਸੀਂ ਵੀ ਪਹਿਲਾਂ ਖੀਰ ਦਾ, ਮਟਰ ਪਨੀਰ ਦਾ ਲੰਗਰ ਲਾਉਂਦੇ ਸੀਗੇ।
ਹਾਂ
ਜਦ ਤੋਂ ਫਿਰ ਹੋਇਆ ਵੀ ਮਿੱਠਾ ਨਹੀਂ ਹੋਣਾ ਚਾਹੀਦਾ, ਉਹ ਤੋਂ ਬਾਅਦ ਅਸੀਂ ਚੇਂਜ ਕਰਤਿਆ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਮੱਖਣ, ਲੱਸੀ।
ਹਾਂ
ਔਰ ਇੰਨਾ ਲੰਗਰ ਦੂਏ ਲੰਗਰਾਂ ਨਾਲੋਂ ਵੱਧ ਸਾਡਾ ਲੰਗਰ ਚੱਲਦਾ।
ਲੋਕ ਬੜਾ ਖੁਸ਼ ਹੋ ਕੇ ਖਾਂਦੇ ਨੇ ਨਾ ਸਾਰੀਆਂ ਚੀਜ਼ਾਂ।
ਹਾਂ ਜੀ ਹਾਂ।
ਨਾਲੇ ਇੱਧਰ ਨੇੜੇ ਸ਼ਹਿਰ ਪੈਂਦੇ ਨੇ ਵੱਡੇ, ਮੋਹਾਲੀ ਵਰਗੇ ਸ਼ਹਿਰ ਪੈ ਜਾਂਦੇ ਨੇ, ਉਹਨਾਂ 'ਚ ਵੈਸੀ ਕਮੀ ਹੁੰਦੀ ਹੈ ਨਾ ਗੱਲ ਦੀ।
ਸਾਨੂੰ ਕਈ ਦਫਾ ਪਰਦਾ ਘੇਰਨਾ ਪੈਂਦਾ ਇੰਨੀ ਵੱਧ ਸੰਗਤ।
ਮੱਖਣ ਦਾ ਹਰ ਤੱਕ ਅੱਜ ਅੱਜ ਦੀ ਡੇਟ 'ਚ ਮੱਖਣ ਦਾ ਹਰ ਇੱਕ ਨੂੰ ਮਿਲਦਾ ਹੀ ਨਹੀਂ ਹੈ।
ਹਾਂ, ਓਰੀਜਨਲ ਤਾਂ ਕਿਤੇ।
ਪੰਜਾਹ ਪਰਸੈਂਟ ਲੋਕ। ਹਾਂ ਜੀ ਹਾਂ।
ਹਾਂ, ਸੋਹਣੀ ਸੇਵਾ ਜੀ, ਸੋਹਣੀ ਸੇਵਾ।
ਇਹ ਮੁੱਲ ਦਾ ਨਹੀਂ, ਸਾਰਾ ਅਸੀਂ ਆਪ ਤਿਆਰ ਕਰ ਰਹੇ ਹਾਂ। ਹਾਂ ਜੀ।
ਪਿੰਡ ਪਿੰਡ ਦੱਸ ਦਿਓ ਇੱਕ ਵਾਰ ਫਿਰ।
ਪਿੰਡ ਕੰਬਾਲਾ, ਜ਼ਿਲ੍ਹਾ ਸਾਹਿਬਜੀਤ ਸਿੰਘ ਸਿੰਘ ਨਗਰ, ਮੋਹਾਲੀ।
ਠੀਕ ਹੈ, ਤਾਂ ਇਹ ਜ਼ਿਲ੍ਹਾ ਮੋਹਾਲੀ ਦੇ ਪਿੰਡ ਕੰਬਾਲਾ ਤੋਂ ਸੰਗਤ ਦੇ ਵੱਲੋਂ ਲੰਗਰ ਲੱਗਦਾ ਹੈ। ਔਰ ਖਾਸ ਗੱਲ ਇਹ ਸੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਇੱਥੋਂ ਦੀ ਕੁਝ ਕੁਝ ਵੱਖਰਾ ਹੈ, ਤਾਂ ਵੱਖਰਾ ਇਹ ਹੈ ਕਿ ਉਹ ਦੱਸ ਰਹੇ ਨੇ ਕਿ ਇੱਥੇ ਇਸ ਤੋਂ ਪਹਿਲਾਂ ਮੜੀਆਂ ਹੁੰਦੀਆਂ ਸੀਗੀਆਂ। ਅਸੀਂ ਵਡੇਰੀ ਉਮਰ ਦੇ ਲੋਕ ਆ ਕੇ, ਉਹ ਦੱਸ ਰਹੇ ਨੇ ਕਿ ਉਸ ਨੂੰ ਪਹਿਲਾਂ ਸਾਫ਼ ਸਫਾਈ ਕਰਦੇ ਸੀ ਤਾਂ ਕਿ ਜਿਹੜੇ ਛੋਟੀ ਉਮਰ ਦੇ ਬੱਚੇ ਆ ਉਹ ਦੇਖ ਕੇ ਕਿਤੇ ਉਹਨਾਂ ਦੇ ਮਨ ਦੇ ਅੰਦਰ ਕੋਈ ਅਜਿਹਾ ਵਹਿਮ ਨਾ ਆ ਜੇ। ਪਰ ਫਿਲਹਾਲ ਉਹ ਕਹਿੰਦੇ ਸਾਲ ਦੋ ਸਾਲ ਤੋਂ ਇਸ ਗੱਲ ਤੋਂ ਕਿਤੇ ਨਾ ਕਿਤੇ ਸਾਨੂੰ ਆਰਾਮ ਜ਼ਰੂਰ ਹੈ ਕਿ ਹੁਣ ਸ਼ਾਇਦ ਇੱਥੋਂ ਮੜੀਆਂ ਚੇਂਜ ਕਰ ਦਿੱਤੀਆਂ ਗਈਆਂ ਨੇ। ਆਪਣੇ ਸਹਿਯੋਗੀ ਗੋਲਡੀ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਸ੍ਰੀ fatehgarh sahib.